ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਨਵੀਂ ਵੀਡੀਓ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਸੂਟ ਸਟਿਚ ਕੀਤਾ, ਜਿਹੜਾ ਕਿ ਤੁਹਾਨੂੰ ਦਿਖਾਉਣੇ ਆਪਾਂ ਕਿਵੇਂ ਸਟਿਚ ਕੀਤਾ ਹੈਗਾ ਸੂਟ। ਦੇਖੋ, ਇਹ ਸੂਟ ਦਾ ਗਲਾ ਬਣਾਇਆ ਹੋਇਆ ਆਪਾਂ ਇਸ ਤਰੀਕੇ ਨਾਲ। ਸੈਂਟਰ 'ਚ ਆਪਾਂ ਜੁਆਇੰਟ ਲੈਸ ਕਰਕੇ ਲਾਈ ਹੋਈ ਹੈ ਇਸ ਤਰੀਕੇ ਨਾਲ, ਦੇਖੋ। ਤੇ ਸਾਈਡ ਤੇ ਆਸੇ ਪਾਸੇ ਆਪਾਂ ਚੌਰਸ ਕਰਕੇ ਲੈਸ ਇਸ ਤਰੀਕੇ ਨਾਲ ਲਾਈ ਹੈ। ਤੁਸੀਂ ਇਸ ਤਰੀਕੇ ਨਾਲ ਆਈਡੀਆ ਲੈ ਸਕਦੇ ਆ ਲੈਸ ਲਾਉਣ ਦਾ। ਤੇ ਬਾਹਾਂ ਤੇ ਵੀ ਆਪਾਂ ਇਸ ਤਰੀਕੇ ਨਾਲ ਲੈਸ ਲਾਈ ਆ। ਜਿਹੜੇ ਕਾਟਨ ਦੀ ਲੈਸ ਦੇ ਕੱਟ ਵਰਕ ਆ, ਉਹ ਬਾਹਰ ਕੱਢੇ ਹੋਏ ਆ, ਉੱਪਰ ਲੈਸ ਲਾਈ ਵੀ ਹੋਈ ਆ ਆਪਾਂ ਸੂਟ ਦੇ। ਦੇਖੋ, ਉੱਪਰ ਹੀ ਲੱਗੀ ਹੋਈ ਲੈਸ ਹੈ। ਤੇ ਇਸ ਤੋਂ ਬਾਅਦ ਆ ਗਏ ਜੀ ਚਾਕ। ਚਾਕਾਂ ਦੇ ਵੀ ਆਪਾਂ ਕੱਟ, ਜਿਹੜੇ ਕੱਟ ਵਰਕ ਹੈਗੇ ਆ ਲੈਸ ਦੇ, ਉਹ ਬਾਹਰ ਕੱਢੇ ਹੋਏ ਆ। ਤੇ ਉੱਪਰ ਆਪਾਂ ਇਸ ਤਰੀਕੇ ਨਾਲ ਬਣਾਇਆ ਹੋਇਆ। ਚਾਕਾਂ ਤੇ ਆਪਾਂ ਉੱਪਰ ਹੀ ਰੱਖ ਕੇ ਲੈਸ ਲਾਈ ਆ। ਦੇਖੋ ਕਿੰਨੀ ਸਫਾਈ ਨਾਲ ਇੱਥੋਂ ਆਪਣਾ ਕੋਨਾ ਬਣਿਆ ਲੈਸ ਦਾ, ਬਿਲਕੁਲ ਫਿਟਿੰਗ ਵਾਲੀ ਸਿਲਾਈ ਦੇ ਉੱਪਰ ਬਣਿਆ ਹੈ। ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਲੈਸ ਲਾਇਓ ਜਦੋਂ ਵੀ ਲਾਈ ਚਾਕਾਂ ਤੇ। ਤੁਸੀਂ ਇਸ ਤਰੀਕੇ ਨਾਲ ਆਈਡੀਆ ਲੈ ਸਕਦੇ ਆ ਵੀ ਆਪਾਂ ਕਾਟਨ ਦੀ ਲੈਸ ਕਾਟਨ ਦੇ ਸੂਟ ਤੇ ਕਿਸ ਤਰੀਕੇ ਨਾਲ ਲਾ ਸਕਦੇ ਆ। ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਕਾਟਨ ਦੇ ਸੂਟ ਨੂੰ ਕਾਟਨ ਦੀਆਂ ਲੈਸਾਂ ਨਾਲ ਜਿਵੇਂ ਵੀ ਚਾਹੋ ਸੂਟ ਨੂੰ ਸਜਾ ਸਕਦੇ ਆ, ਜਿਵੇਂ ਚਾਹੋ ਸੂਟ ਨੂੰ ਬਣਾ ਸਕਦੇ ਆ। ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਦੇਖੋ ਚਾਕਾਂ ਤੇ ਲੈਸ ਲਾਈ ਆ ਤੇ ਕਿੰਨੀ ਸਫਾਈ ਨਾਲ ਸਾਰੀ ਲੈਸ ਲੱਗੀ ਆ ਆਪਣੀ, ਤੁਸੀਂ ਦੇਖ ਸਕਦੇ ਹੋ। ਦੇਖੋ, ਤੇ ਤੁਸੀਂ ਵੀ ਇਸ ਤਰ੍ਹਾਂ ਆਪਦੇ ਘਰੇ ਸੂਟ ਰੈਡੀ ਕਰ ਸਕਦੇ ਹੋ। ਦੇਖੋ, ਬਹੁਤ ਸੋਹਣਾ ਸੂਟ ਲੱਗਦਾ ਜੀ ਇਹ। ਤੇ ਜਿਹੜੀ ਉਹਨਾਂ ਦੀ ਸਲਵਾਰ ਆ, ਚਿਕਨ ਦੀ ਸਲਵਾਰ ਆ ਜੀ, ਇਸ ਇਸ ਕਲਰ ਦੀ ਚਿਕਨ ਦੀ ਸਲਵਾਰ ਹੈ। ਤੇ ਥੋੜਾ ਜਿਹਾ ਮੈਚਿੰਗ ਕਰਕੇ ਉਹਨਾਂ ਨੇ ਲੈਸ ਚਿਕਨ ਦੇ ਵਾਂਗੂ ਹੀ ਲੈ ਕੇ ਆਂਦੀ ਹੈ। ਉਹਨਾਂ ਦੀ ਜਿਹੜੀ ਸਲਵਾਰ ਦੇ ਵਿੱਚ ਚਿਕਨ ਇਸ ਤਰ੍ਹਾਂ ਹੈਗੀ ਜੀ, ਵਰਕ ਕੀਤਾ ਹੋਇਆ ਚਿਕਨ ਤੇ, ਜਿਵੇਂ ਆ ਲੈਸ ਆ ਸੇਮ ਇਸ ਤਰ੍ਹਾਂ ਹੀ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਕਾਟਨ ਦੀ ਲੈਸ ਲਗਾ ਕੇ ਸੂਟ ਤੇ ਬਹੁਤ ਵਧੀਆ ਡਿਜ਼ਾਈਨ ਬਣਾ ਸਕਦੇ ਆ। ਘਰੇ ਹੀ ਆਪਣੇ ਘਰੇ ਸੂਟ ਨੂੰ ਰੈਡੀ ਕਰ ਸਕਦੇ ਆ। ਮਹਿੰਗੇ ਮਹਿੰਗੇ ਬੁਟੀਕਾਂ ਤੇ ਜਾਣ ਦੀ ਲੋੜ ਨਹੀਂ ਜੀ, ਤੁਸੀਂ ਵੀ ਆਪਣੇ ਸੂਟ ਨੂੰ ਰੈਡੀ ਕਰੋ ਘਰੇ। ਤੇ ਜੇ ਇਸ ਤਰ੍ਹਾਂ ਅਸੀਂ ਸੂਟ ਬਣਾਵਾਂਗੇ ਜੀ, ਦੇਖੋ, ਜੇ ਆਪਾਂ ਸਾਰਾ ਸੂਟ ਦੋ ਸੌ ਰੁਪਏ ਸਟਿਚ ਸਟਿਚਿੰਗ ਦਾ ਲੈਂਦੇ ਆ, ਤੇ ਜੇ ਆਪਾਂ ਗਲੇ ਤੇ ਲੈਸ ਲਾਵਾਂਗੇ ਐਕਸਟਰਾ ਪੰਜਾਹ ਰੁਪਏ ਗਲੇ ਦੇ ਅਲੱਗ ਲਵਾਂਗੇ ਆਪਾਂ, ਘੇਰੇ ਦੇ ਜਿਵੇਂ ਕਿ ਆਪਾਂ ਚਾਕਾਂ ਤੇ ਲਾਈ ਹੈ ਤੇ ਬਾਹਾਂ ਤੇ ਐਕਸਟਰਾ ਉਹਦੇ ਪੰਜਾਹ ਰੁਪਏ ਅੱਡ ਲਵਾਂਗੇ ਜੀ ਆਪਾਂ। ਤੇ ਟੋਟਲ ਸੂਟ ਦੀ ਸਮਾਈ ਹੋ ਗਈ ਜੀ ਤਿੰਨ ਸੌ ਰੁਪਏ ਇਹਦੀ। ਤੇ ਇੰਨੇ ਪੈਸੇ ਦੇਣ ਦੇ ਚੰਗਾ, ਇੰਨੇ ਪੈਸੇ ਦੇਣ ਨਾਲੋਂ ਚੰਗਾ ਜੀ ਤੁਸੀਂ ਘਰੇ ਹੀ ਸੂਟ ਨੂੰ ਰੈਡੀ ਕਰੋ। ਇਸ ਤਰੀਕੇ ਨਾਲ ਤੁਸੀਂ ਬਹੁਤ ਵਧੀਆ ਡਿਜ਼ਾਈਨ ਬਣਾ ਕੇ ਸੂਟ ਨੂੰ ਰੈਡੀ ਕਰ ਸਕਦੇ ਆ ਕਾਟਨ ਦੀਆਂ ਲੈਸਾਂ ਨਾਲ। ਅੱਜ ਕੱਲ੍ਹ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਲੈਸਾਂ ਚੱਲੀਆਂ ਜੀ, ਆਪਾਂ ਉਹਨਾਂ ਲੈਸਾਂ ਨੂੰ ਹੀ ਆਪਾਂ ਇਸ ਤਰੀਕੇ ਨਾਲ ਡੈਕੋਰੇਟ ਕਰਕੇ ਸੂਟਾਂ ਤੇ ਲਾ ਸਕਦੇ ਹਾਂ ਤੇ ਬਹੁਤ ਵਧੀਆ ਸੂਟ ਰੈਡੀ ਕਰ ਸਕਦੇ ਹਾਂ। ਇੱਕ ਆਪਾਂ ਬਣਾਇਆ ਸੀ Simple ਸੂਟ, ਉਹ ਵੀ ਤੁਹਾਨੂੰ ਦਿਖਾ। ਇੱਕ ਆਪਾਂ Simple ਸੂਟ ਰੈਡੀ ਕੀਤਾ, ਇਹ ਬਿਲਕੁਲ Simple ਕੁੜਤੀ ਬਣਾਈ ਆ ਤੇ ਇਹਨਾਂ ਦਾ ਪਲਾਜ਼ੋ ਆਹ।
ਪਲਾਜ਼ੋ ਦੇ ਆਪਾਂ ਇਸ ਤਰ੍ਹਾਂ ਪੌਂਚੇ ਤੇ ਲੈਸ ਲਾਈ ਆ, ਸਿਰਫ ਇੱਕ ਹੀ ਆਪਾਂ ਲੈਸ ਲਾਈ ਹੈ ਪੌਂਚੇ ਦੇ ਉੱਪਰ, ਤੇ ਹੋਰ ਇਸ ਸੂਟ ਵਿੱਚ ਆਪਾਂ ਕੁਝ ਵੀ ਨਹੀਂ ਕੀਤਾ, ਬਿਲਕੁਲ ਸਾਰਾ ਸੂਟ Simple ਬਣਾਇਆ ਜੀ ਇਹ ਆਪਾਂ। ਤੇ ਕਸਟਮਰ ਦੀ ਡਿਮਾਂਡ ਸੀ ਵੀ ਅਸੀਂ ਇੱਕ ਸੂਟ Simple ਰੱਖਣਾ, ਉਹਦਾ ਸਿਰਫ ਪੌਂਚੇ ਤੇ ਲੈਸ ਲਾਉਣੀ ਹੈ, ਇੰਨੇ ਨਾਲ ਵੀ ਪਲਾਜ਼ੋ ਦੀ ਮਾੜੀ ਜਿਹੀ ਸ਼ਾਈਨ ਹੋ ਜੂਗੀ, ਵੀ ਵਧੀਆ ਲੱਗੂਗਾ ਪਲਾਜ਼ੋ ਪਾਇਆ। ਤੇ ਥੋੜ੍ਹਾ ਜਿਹਾ ਖੁੱਲ੍ਹਾ ਪਲਾਜ਼ੋ ਬਣਾਇਆ ਜੀ ਇਹ। ਜਿਹੜੀ ਮੂਹਰੀ ਹੈਗੀ ਹੈ ਦਸ ਇੰਚ ਤਿਆਰ ਦੀ ਮੂਹਰੀ ਬਣਾਈ ਹੈ ਪਲਾਜ਼ੋ ਦੀ। ਤੇ ਤੁਸੀਂ ਵੀ ਇਸ ਤਰ੍ਹਾਂ ਵਧੀਆ ਵਧੀਆ ਕੋਟਨ ਦੀਆਂ ਲੈਸਾਂ ਲਾ ਕੇ ਸਸਤੇ ਸੂਟਾਂ ਨੂੰ ਮਹਿੰਗੇ ਸੂਟ ਬਣਾ ਸਕਦੇ ਹੋ ਜੀ। ਤੇ ਦੇਖੋ, ਇਹ ਪੀਸ ਬਿਲਕੁਲ ਡੇਢ ਦੋ ਸੌ ਦਾ ਪੀਸ ਹੋਊਗਾ ਕੋਟਨ ਦਾ ਕੁੜਤੀ ਦਾ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜੀ ਆਪਾਂ ਕੋਟਨ ਦੀ ਲੈਸ ਲਾ ਕੇ ਉਹਨੂੰ ਕਿੰਨਾ ਵਧੀਆ ਸੂਟ ਰੈਡੀ ਕਰ ਲਿਆ। ਪਾਇਆ ਹੋਇਆ ਕਸਟਮਰ ਦੇ ਬਹੁਤ ਸੋਹਣਾ ਸੂਟ ਲੱਗੂਗਾ ਜੀ। ਤੇ ਸੋ ਫਰੈਂਡਸ, ਇਹੋ ਜਿਹੀ ਵੀਡੀਓ ਵੇਖਣ ਵਾਸਤੇ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਵਾਸਤੇ ਨਿੱਤ ਨਵੀਆਂ ਨਵੀਆਂ ਵੀਡੀਓ ਆਇਆ ਕਰਨਗੀਆਂ ਜੀ, ਸੂਟ ਡਿਜ਼ਾਈਨ ਦੀਆਂ, ਕਟਿੰਗ ਦੀਆਂ, ਸਟਿਚਿੰਗ ਦੀਆਂ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।